ਅੱਠ ਸੌ ਪਚਵੰਜਾ ਪੰਦਰਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਈਆ। ਟਾਇਰ ਹੈਗੇ ਅੱਧੇ ਕੁ, ਮੂਹਰਲੇ ਟਾਇਰ ਵੀ ਅੱਧੇ ਕੁ। ਟਰੈਕਟਰ ਪੂਰਾ ਸਾਫ਼, ਰੰਗ ਰੁੰਗ ਪੂਰਾ ਵਧੀਆ ਵਾ ਟਰੈਕਟਰ ਦਾ। ਪੰਜ ਸੌ ਪਚਾਸੀ ਮਹਿੰਦਰਾ, ਦੋ ਹਜ਼ਾਰ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਆ। ਟਾਇਰ ਚੰਗੇ ਪਏ ਆ, ਸੱਤਰ ਕੁ ਪੈਸੇ ਹੈਗੇ ਆ। ਟਰੈਕਟਰ ਵੀ ਪੂਰਾ ਸਾਫ਼ ਆ, ਮੂਹਰਲੇ ਟਾਇਰ ਵੀ ਚੰਗੇ ਆ। ਆ ਗਿਆ ਚਾਰ ਸੌ ਪਝੱਤਰ, ਨੜਿਨਵੇਂ ਮਾਡਲ, ਇੱਕ ਲੱਖ ਸੱਠ ਹਜ਼ਾਰ ਰੁਪਈਆ। ਟਾਇਰ ਥੋੜ੍ਹੇ ਨਰਮ ਆ ਇਹਦੇ, ਟਰੈਕਟਰ ਸੁੱਕਾ ਪਿਆ। ਫੋਰਡ ਛੱਤੀ ਸੌ ਚੁਰਾਨਵੇਂ ਮਾਡਲ, ਡੇਢ ਲੱਖ ਰੁਪਈਆ। ਟਾਇਰ ਅੱਧੇ ਕੁ, ਮੂਹਰਲੇ ਟਾਇਰ ਵਧੀਆ ਪਏ ਆ ਤੇ ਟਰੈਕਟਰ ਪੂਰਾ ਸਾਫ਼। ਦੋ ਸੌ ਪਝੱਤਰ ਆ ਗਿਆ, ਪਚਾਨਵੇਂ ਮਾਡਲ, ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਟਾਇਰ ਨਰਮ ਆ ਇਹਦੇ, ਉਹ ਟਰੈਕਟਰ ਸਾਫ਼ ਪਿਆ। ਚਾਰ ਸੌ ਪਝੱਤਰ ਨੜਿਨਵੇਂ ਮਾਡਲ, ਇੱਕ ਲੱਖ ਸੱਠ ਹਜ਼ਾਰ ਰੁਪਈਆ। ਇਹਦੇ ਟਾਇਰ ਵੀ ਤੀਹ ਕੁ ਪੈਸੇ ਹੀ ਆ। ਆ ਗਿਆ ਦੋ ਸੌ ਪੈਂਹਠ, ਨੜਿਨਵੇਂ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਟਾਇਰ ਅੱਧੇ ਕੁ ਇਹਦੇ। ਆ ਤਿੰਨ ਮਾਡਲ ਆ ਗਿਆ ਪਾਵਰ ਟਰੈਕ, ਇੱਕ ਲੱਖ ਅਠਾਰਾਂ ਹਜ਼ਾਰ ਰੁਪਈਆ। ਇਹਦੇ ਟਾਇਰ ਘਸੇ ਆ। ਦੋ ਸੌ ਪੈਂਹਠ ਆ ਗਿਆ, ਤਰਾਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਇਹਦੇ ਟਾਇਰ ਵੀ ਘਸੇ ਆ।
ਆ ਗਿਆ ਤਰਵੰਜਾ ਦਸ, ਇਹਦਾ ਮਾਡਲ ਲਿਖਿਆ ਫਾਰਮ ਟਰੱਕ ਸੱਠ, ਦੋ ਹਜ਼ਾਰ ਮਾਡਲ, ਦੋ ਲੱਖ ਚਾਲੀ ਹਜ਼ਾਰ ਰੁਪਈਆ। ਟਾਇਰ ਚੰਗੇ ਆ, ਪੂਰੇ ਚੰਗੇ ਪਏ ਟਾਇਰ ਇਹਦੇ। ਟਰੈਕਟਰ ਵੀ ਪੂਰਾ ਚੰਗਾ ਸਾਫ਼ ਪਿਆ। ਸੋਨਾਲੀਕਾ ਸੱਠ, ਅਠਾਰਾਂ ਮਾਡਲ, ਪੰਜ ਲੱਖ ਅਠੱਤਰ ਹਜ਼ਾਰ ਰੁਪਈਆ। ਇਹਦੇ ਵੀ ਟਾਇਰ ਪੂਰੇ ਚੰਗੇ ਪਏ ਆ, ਪੂਰਾ ਸਾਫ਼ ਟਰੈਕਟਰ ਹੈ ਵੀ। ਮੂਹਰਲੇ ਟਾਇਰ ਵੀ ਚੰਗੇ ਆ। ਸੱਤ ਸੌ ਪੈਂਤੀ, ਸਤਾਨਵੇਂ ਮਾਡਲ, ਇੱਕ ਪਚਾਸੀ। ਟਾਇਰ ਇਹਦੇ ਵੀ ਚੰਗੇ ਆ, ਅੱਧੇ ਟਾਇਰ ਹੈਗੇ ਆ। ਟਰੈਕਟਰ ਵੀ ਸਾਫ਼ ਆ ਪੂਰਾ। ਅੱਠ ਮਾਡਲ ਆ ਸਵਰਾਜ ਤਿੰਨ ਪਝੱਤਰ, ਇਹਦਾ ਵੀ ਰੰਗ ਰੰਗ ਪੂਰਾ ਚੰਗਾ ਪਿਆ। ਟਾਇਰ ਵੀ ਪੂਰੇ ਚੰਗੇ, ਸੱਠ ਸੱਤਰ ਪੈਸੇ ਟਾਇਰ ਆ। ਟਰੈਕਟਰ ਪੂਰਾ ਸਾਫ਼ ਆ ਇਹ ਵੀ। ਛੇ ਸੌ ਪੰਜ, ਅਠਾਰਾਂ ਮਾਡਲ, ਛੇ ਲੱਖ ਦਸ ਹਜ਼ਾਰ ਰੁਪਈਆ। ਇਹਦੇ ਵੀ ਟਾਇਰ ਪੂਰੇ ਚੰਗੇ, ਸੱਤਰ ਕੁ ਪੈਸੇ ਟਾਇਰ ਆ, ਮੂਹਰਲੇ ਟਾਇਰ ਵੀ ਚੰਗੇ ਪਏ ਆ। ਫਾਰਮ ਟਰੱਕ ਸੱਠ, ਦੋ ਮਾਡਲ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਇਹਦੇ ਟਾਇਰ ਹੈਗੇ ਅੱਧੇ ਕੁ। ਟਰੈਕਟਰ ਇਹ ਪੂਰਾ ਸਾਫ਼ ਆ।